ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਜਾ ਰਹੇ ਹਾਂ ਮੋਗਾ, ਸਾਹੋਕੇ ਤੋਂ ਮੋਗਾ। ਤੇ ਸਾਡਾ ਜੋ 10 ਮੈਂਬਰਾਂ ਦਾ ਗਰੁੱਪ ਬਣਿਆ, ਹਜੇ 4-5 ਦਿਨ ਹੀ ਹੋਏ ਆ, ਸੈਲਫ ਹੈਲਪ ਗਰੁੱਪ, ਜਿਸ ਦੇ ਵਿੱਚ ਜਿਹੜੀਆਂ ਬੇਰੁਜ਼ਗਾਰ ਲੇਡੀਜ਼ ਨੇ, ਉਹਨਾਂ ਨੂੰ ਕੰਮ ਮਿਲਦਾ ਗੌਰਮੈਂਟ ਵੱਲੋਂ। ਸਾਰੇ ਉਹਨਾਂ ਨੂੰ ਮਤਲਬ ਉਹਦੇ ਬਾਰੇ ਸਮਝਾਇਆ ਜਾਂਦਾ, ਕੰਮਾਂ ਦੇ ਬਾਰੇ, ਵੀ ਕਿਸ ਤਰ੍ਹਾਂ ਤੁਸੀਂ ਆਪਣਾ ਜਿਹੜਾ ਘਰੇ ਬੈਠੇ ਕੰਮ ਕਰ ਸਕਦੇ ਆ। ਤੇ ਅੱਜ ਜਿਹੜਾ First Day ਆ, ਅੱਜ ਦਫ਼ਤਰ ਅਸੀਂ ਪਹੁੰਚ ਚੁੱਕੇ ਆ ਮੋਗਾ। ਤੇ ਇੱਥੇ ਅੱਜ ਜਿਹੜਾ ਹੈਗਾ ਸਾਡਾ ਟ੍ਰੇਨਿੰਗ ਆ, agriculture ਨਾਲ ਸੰਬੰਧਿਤ ਆ। ਤੇ ਸਾਰੇ ਮੈਂਬਰ ਅਜੇ ਪੂਰੇ ਨਹੀਂ ਆਏ, ਅੱਧੇ ਹੀ ਮੈਂਬਰ ਆਏ ਆ ਜੀ, ਉਹਨਾਂ ਦੀ ਵੇਟ ਕਰ ਰਹੇ ਹਾਂ ਅਸੀਂ। ਤੇ ਜਦੋਂ ਪੂਰੇ ਮੈਂਬਰ ਆ ਗਏ, ਉਦੋਂ ਸਾਡਾ ਜਿਹੜਾ ਲੈਕਚਰ ਆ ਸ਼ੁਰੂ ਹੋਵੇਗਾ। ਖੇਤੀਬਾੜੀ ਨਾਲ ਸੰਬੰਧਿਤ ਮਾਹਿਰ ਜੋ ਅਫੀਸਰ ਸਾਹਿਬਾਨ ਆ ਰਹੇ ਆ, ਉਹਨਾਂ ਦੀ ਤੁਹਾਨੂੰ ਗੱਲਬਾਤ ਸੁਣਾਉਣੇ ਆ ਅਸੀਂ। ਤੇ ਅੱਗੇ ਤੁਸੀਂ ਹੁਣ ਸੁਣੋ ਕੀ ਸਮਝਾ ਰਹੇ ਆ।
ਕੀ ਕੰਮ ਕਰਦਾ ਰਿਹਾ ਜੀ। ਜਿਵੇਂ ਇੱਕ ਸਮਾਂ ਆਇਆ ਸੀ, ਸਾਰਾ ਕੁਝ ਅਸੀਂ ਬਾਜ਼ਾਰੂ ਚੀਜ਼ਾਂ ਤੇ ਹੋ ਗਏ ਸੀ। ਹੁਣ ਵੱਡੇ ਸ਼ਹਿਰਾਂ ਦੇ ਵਿੱਚ ਚਾਹੇ ਤੁਸੀਂ ਦਰੀਆਂ ਦੀ ਗੱਲ ਕਰ ਲਓ, ਜਿਹੜੀ ਮਰਜ਼ੀ ਚੀਜ਼, ਜਿਹੜੀਆਂ ਪੁਰਾਤਨ ਚੀਜ਼ਾਂ ਸੀਗੀਆਂ ਨਾ, ਉਹਦੀ ਦੁਬਾਰਾ ਵੈਲਿਊ ਪੈ ਰਹੀ ਹੈ। ਜਿਹੜੀਆਂ ਸਾਨੂੰ ਸਿੱਖਣ ਜਾਣ ਦੀ ਤਾਂ ਲੋੜ ਹੀ ਨਹੀਂ ਹੈਗੀ, ਉਹ ਤਾਂ ਸਾਡੇ ਘਰਾਂ ਦੇ ਵਿੱਚ ਹੀ ਸਾਡੇ ਸਭ ਨੂੰ ਪਤਾ ਹੈ ਨਾ। ਉਹ ਹੁਣ ਜਿਹੜੇ ਆਹ ਤੁਹਾਡੇ ਗਰੁੱਪ ਬਣਦੇ ਆ ਜਾਂ ਤੁਸੀਂ ਕਿਸੇ ਤਰੀਕੇ ਨਾਲ ਕਿਸੇ ਮਹਿਕਮੇ ਨਾਲ ਜੁੜਦੇ ਹੋ, ਉਹਦੇ ਵਿੱਚ ਫਿਰ ਤੁਹਾਨੂੰ ਇੱਕ ਮੌਕਾ ਮਿਲ ਜਾਂਦਾ ਕਿ ਹਾਂ, ਮੈਂ ਆਹ ਚੀਜ਼ ਕਰ ਸਕਦੀ ਹਾਂ। ਸੋ ਇਹ ਟ੍ਰੇਨਿੰਗ ਲੱਗੀ ਆ 6 ਦਿਨ ਦੀ, ਅੱਜ ਪਹਿਲਾ ਦਿਨ ਆ, ਹੈ ਨਾ। ਤੁਹਾਡੇ ਚੋਂ ਅੱਜ ਕਿੰਨੇ ਜਣੀਆਂ ਤਾਂ ਆਈਆਂ ਹੀ ਨਹੀਂ, ਉਹਦਾ ਕਾਰਨ ਚਲੋ ਜੋ ਵੀ ਹੋਊਗਾ। ਫਿਰ ਇਸ ਤੋਂ ਬਾਅਦ ਕੀ ਹੈ ਕਿ 6 ਦਿਨਾਂ ਬਾਅਦ ਬੜੇ ਨਾਲ ਤੁਹਾਡਾ ਗਰੁੱਪ ਜਿੰਨਾ ਵੀ, ਜਾਂ 15 ਦਾ ਰਹਿਣਾ ਜਾਂ 30 ਦਾ ਰਹਿਣਾ, ਤੇ ਉਹਦੇ ਵਿੱਚੋਂ ਬੜੀਆਂ ਜਾਣੀਆਂ ਨੇ ਤੁਹਾਡੇ ਚੋਂ ਸਿੱਖ ਕੇ ਚਲੇ ਜਾਣਾ, ਔਰ ਕਈਆਂ ਨੇ ਇਦਾਂ ਹੀ ਜਾਣਾ ਵੀ ਆਈਆਂ, ਚਾਹ ਪੀਤੀ, ਰੋਟੀ ਖਾਧੀ, ਚਲੇ ਗਏ। ਜਾ ਕੇ ਪਿੰਡ ਫਿਰ ਆਹ ਹੋਇਆ, ਬਹੁਤ ਵਧੀਆ ਸੀ, ਉੱਥੇ ਫਲਾਣੇ ਸਰ ਨੇ ਆਹ ਗੱਲ ਸੁਣਾਤੀ, ਫਲਾਣੀ ਮੈਡਮ ਨੇ ਆਹ ਗੱਲ ਸੁਣਾਤੀ, ਕੀਤਾ ਕੁਛ। ਸੋ ਕੋਸ਼ਿਸ਼ ਕਰਿਓ ਜੋ ਤੁਹਾਨੂੰ ਸਿੱਖਣ ਨੂੰ ਮਿਲਦਾ। ਇੱਕ ਟ੍ਰੇਨਿੰਗ ਦੇ ਵਿੱਚੋਂ ਕਦੇ ਵੀ ਸਾਰਾ ਕੁਝ ਨਹੀਂ ਸਿੱਖਿਆ ਜਾਂਦਾ ਹੁੰਦਾ। ਇਸ ਟ੍ਰੇਨਿੰਗ ਦੇ ਦੌਰਾਨ ਤੁਹਾਨੂੰ ਵੱਖ-ਵੱਖ ਜਿਹੜੇ ਇੱਥੇ ਲੈਕਚਰ ਤੁਹਾਨੂੰ ਸੁਣਨ ਨੂੰ ਮਿਲਣਗੇ, ਉਹਦੇ ਚੋਂ ਦੇਖੋ ਵੀ ਕਿਹੜੀ ਚੀਜ਼ ਤੁਹਾਡੇ ਗਰੁੱਪ ਨਾਲ ਜਾਂ ਤੁਸੀਂ ਆਹ ਕਿਹੜਾ ਕੰਮ ਕਰ ਸਕਦੇ ਹੋ। ਠੀਕ ਹੈ, ਐਵੇਂ ਦੇਖੋ ਇੱਕ ਚੀਜ਼, ਕੋਈ ਵੀ ਕਰਨ ਦਾ, ਬਹੁਤ ਲੋਕ ਨਾ ਕਿਸੇ ਕੰਮ ਨੂੰ ਉਮਰ ਦੇ ਹਿਸਾਬ ਨਾਲ ਬਹੁਤ ਜੋੜਦੇ ਸਾਡੇ ਵੀ ਮੇਰੀ ਤਾਂ ਹੁਣ ਇੰਨੀ ਉਮਰ ਹੋ ਗਈ। ਉਮਰ ਦਾ ਤੇ ਕੰਮ ਦਾ ਕੋਈ ਲੈਣ ਦੇਣ ਨਹੀਂ ਹੈਗਾ। ਤੁਸੀਂ ਚਾਹੇ ਕੁਆਰੇ ਹੋ, ਚਾਹੇ ਵਿਆਹੇ ਹੋ, ਚਾਹੇ ਜਵਾਕਾਂ ਵਾਲੇ ਹੋ, ਬੜੇ ਲੋਕ ਦੁਨੀਆ ਤੇ 60-65 ਸਾਲ ਦੀ ਲੋਕ ਤੋਂ ਬਾਅਦ ਨਵਾਂ ਕੰਮ ਸ਼ੁਰੂ ਕਰਕੇ ਵੀ ਕਰੋੜਾਪਤੀ ਬਣ ਜਾਂਦੇ ਆ, ਹੈਨਾ? ਫਿਰ ਇੱਕ ਜਿਹੜਾ ਦਿਮਾਗ 'ਚ ਸਾਡੇ ਬਹੁਤ ਇਹ ਫਸਿਆ ਹੋਇਆ ਹੁੰਦਾ ਕਿ ਵੀ ਤਾਏ, ਚਾਚੇ, ਭੂਆ, ਮਾਸੀਆਂ, ਆਂਢੀ ਗੁਆਂਢੀ ਕੀ ਕਰਨਗੇ, ਲੈ ਹੁਣ ਉਹ ਮੋਗੇ ਗਈ ਆ, ਉਹਨੇ ਪਤਾ ਨਹੀਂ ਕੀ ਬਣ ਜਾਣਾ, ਉਹਨੇ ਪਤਾ ਨਹੀਂ ਕੀ ਸਿੱਖ ਲੈਣਾ। ਹਰ ਚੀਜ਼ ਪੌੜੀਆਂ ਤਾਂ ਸਿੱਧੇ ਅਸੀਂ ਕੋਠੇ ਤੇ ਨਹੀਂ ਜਾਂਦੇ, ਹਨਾ? ਹਰੇਕ ਡੰਡਾ ਉਹ, ਇਹ ਜਿਹੜੀਆਂ ਟ੍ਰੇਨਿੰਗਾਂ ਨੇ, ਇਦਾਂ ਦੇ ਕੰਮ ਹੈ, ਇਹ ਉਹ ਪੌੜੀ ਦੇ ਡੰਡੇ ਆ ਜਿਨ੍ਹਾਂ ਨੇ ਹੌਲੀ ਹੌਲੀ ਤੁਹਾਨੂੰ ਉੱਪਰ ਲੈ ਕੇ ਜਾਣਾ। ਜੇ ਤੁਸੀਂ ਇਹ ਸੋਚੋ ਕਿ 6 ਦਿਨਾਂ ਦੀ ਟ੍ਰੇਨਿੰਗ ਬਾਅਦ ਤੁਹਾਡੇ ਕੋਲ ਬਹੁਤ ਕੁਝ ਆ ਜਾਊਗਾ, ਆਏਂ ਨਹੀਂ ਹੋਣਾ। ਪਰ ਕਮ ਸੇ ਕਮ ਤੁਹਾਨੂੰ ਬੜੀਆਂ ਚੀਜ਼ਾਂ ਪਤਾ ਲੱਗ ਜਾਂਦੀਆਂ ਕਿ ਆਹ ਚੀਜ਼ਾਂ ਹੋ ਸਕਦੀਆਂ ਨੇ, ਆਹ ਉਹਦੇ ਚੋਂ ਮੈਂ ਕੀ ਕਰ ਸਕਦੀ ਹਾਂ। ਫਿਰ ਉਹਦੇ ਲਈ ਤੁਸੀਂ ਆਪਦਾ ਜਿਹੜਾ ਜਿਹਦੇ ਥਰੂ ਤੁਸੀਂ ਆਏ ਹੋ ਉਹਨਾਂ ਨਾਲ ਗੱਲ ਕਰੋ। ਇਹ ਗੁਰਤੇਜ ਸਿੰਘ ਤੁਹਾਨੂੰ ਡੇਲੀ ਇਹਨਾਂ ਨੇ ਮਿਲਦੇ ਰਹਿਣਾ, ਇਹਨਾਂ ਨੂੰ ਦੱਸੋ, ਆਪਦਾ ਨਾਂ ਨੋਟ ਕਰਾ ਲਿਓ। ਮੰਨ ਲਓ ਤੁਹਾਨੂੰ ਲੱਗਦਾ ਕਿ ਮੈਂ ਖੁੰਬਾਂ ਦੀ ਟ੍ਰੇਨਿੰਗ ਲੈਣਾ ਚਾਹੁੰਦੀ ਹਾਂ, ਮੈਂ ਸਿਲਾਈ ਕਢਾਈ ਦਾ ਕੰਮ ਕਰਨਾ ਚਾਹੁੰਦੀ ਹਾਂ, ਮੈਂ ਰੰਗਾਈ ਦਾ ਕੰਮ ਸਿੱਖਣਾ ਚਾਹੁੰਦੀ ਹਾਂ, ਜੋ ਵੀ ਤੁਹਾਡੇ ਜ਼ਿਹਨ 'ਚ ਆ ਉਹ ਆਪਦੇ ਜਿਨ੍ਹਾਂ ਦੇ ਥਰੂ ਤੁਸੀਂ ਆਏ ਹੋ ਉਹਨਾਂ ਨੂੰ ਵੀ ਦੱਸੋ ਤੇ ਸਾਨੂੰ ਵੀ ਨੋਟ ਕਰਵਾ ਕੇ ਜਾਓ ਕਿ ਇਹਦੀ ਟ੍ਰੇਨਿੰਗ ਖਾਸ ਤੌਰ ਤੇ। ਫਿਰ ਉਹ ਹੁੰਦਾ ਕਿ ਆਪਾਂ ਉਹਦੇ ਕੰਮ ਲਈ ਖਾਸ ਇੱਕ ਟ੍ਰੇਨਿੰਗ ਹੋਰ ਆਰਗੇਨਾਈਜ਼ ਕਰ ਸਕਦੇ ਹਾਂ। ਉਹਦੇ ਵਿੱਚ ਫਿਰ ਉਹਦੇ ਤੇ ਹੁਣ ਮੰਨ ਲਓ ਤੁਹਾਡਾ 30 ਜਣਿਆਂ ਦਾ ਗਰੁੱਪ ਆ, 30 ਦੇ ਵਿੱਚੋਂ ਪੰਜਾਂ ਦਾ ਇੰਟਰਸਟ ਸਿਲਾਈ ਕਢਾਈ 'ਚ ਆ, ਪੰਜਾਂ ਦਾ ਇੰਟਰਸਟ ਅਚਾਰ ਮੁਰੱਬਿਆਂ 'ਚ ਆ, ਠੀਕ ਹੈ ਨਾ? ਹੁਣ ਅਚਾਰ ਮੁਰੱਬਿਆਂ ਦੀਆਂ ਦੱਸਣ ਵਾਲੇ ਵੀ ਅਲੱਗ ਨੇ, ਕੰਮ ਵੀ ਅਲੱਗ ਹੈ, ਸਿਲਾਈ ਕਢਾਈ ਦਾ ਕੰਮ ਵੀ ਅਲੱਗ ਹੈ, ਦੱਸਣ ਵਾਲੇ ਵੀ ਅਲੱਗ ਨੇ, ਹੈਨਾ? ਫਿਰ ਉਹ ਆਪਾਂ ਉਵੇਂ ਕਰਾਂਗੇ। ਸੋ ਇਸ ਕਰਕੇ ਸਾਰੀ ਚੀਜ਼ ਨੂੰ ਧਿਆਨ ਨਾਲ ਕਰੋ। ਔਰ ਅੱਜ ਦੇ ਜਿਹੜੇ ਇਸ ਸਮੇਂ ਦੇ ਵਿੱਚ ਸਭ ਤੋਂ ਜਿਹੜੀ ਇੱਕ ਇੰਪੋਰਟੈਂਟ ਚੀਜ਼ ਟ੍ਰੇਨਿੰਗ ਤੋਂ ਪਹਿਲਾਂ ਜਾਂ ਹੋਰ ਕਿਸੇ ਚੀਜ਼ ਤੋਂ ਪਹਿਲਾਂ ਤੁਹਾਡੀ ਸਿਹਤ ਹੈ। ਸਭ ਤੋਂ ਵੱਧ ਸਾਥ ਕਿਹਨੇ ਦੇਣਾ? ਕੋਈ ਮਾਂ, ਪਿਓ, ਭੈਣ, ਭਰਾ, ਜਵਾਕ ਸਭ ਦੂਜੇ ਨੰਬਰ ਤੇ ਆ, ਪਹਿਲੇ ਨੰਬਰ ਤੇ ਸਾਡੀ ਆਪਦੀ ਸਿਹਤ ਆ। ਜੇ ਤੁਹਾਡਾ ਸਰੀਰ ਠੀਕ ਆ ਤਾਂ ਸਭ ਕੁਝ ਠੀਕ ਆ, ਨਹੀਂ ਕੋਈ ਠੀਕ। ਸਰੀਰ ਠੀਕ ਰੱਖਣ ਵਾਸਤੇ ਸਭ ਤੋਂ ਅਹਿਮ ਚੀਜ਼ ਕੀ ਹੁੰਦੀ ਆ ਕਿ ਸਾਡਾ ਭੋਜਨ ਕਿੱਦਾਂ ਦਾ ਹੋਣਾ ਚਾਹੀਦਾ, ਅਸੀਂ ਖਾਂਦੇ ਕੀ ਆ। ਜੇ ਤੁਹਾਡਾ ਸਰੀਰ ਤੰਦਰੁਸਤ ਹੋਊਗਾ ਤਾਂ ਹੀ ਤੁਸੀਂ ਕੰਮ ਸਿੱਖ ਸਕੋਗੇ, ਤਾਂ ਹੀ ਕਰ ਸਕੋਗੇ। ਜੇ ਬਿਮਾਰ ਹੋ ਗਏ, ਬਿਮਾਰ ਬੰਦੇ ਦਾ ਮਨ ਹੀ ਨਹੀਂ ਲੱਗਦਾ ਕਿਸੇ ਚੀਜ਼ 'ਚ, ਠੀਕ ਹੈ? ਉਹਦੇ ਲਈ ਹੁਣ ਪਿਛਲੇ 40-50 ਸਾਲਾਂ 'ਚ ਕੀ ਹੋ ਗਿਆ ਕਿ ਹਰ ਚੀਜ਼ ਦਾ ਵਪਾਰੀਕਰਨ ਹੋਇਆ, ਤਾਂ ਜੋ ਚੀਜ਼ਾਂ ਸਾਨੂੰ ਰੱਬ ਨੇ ਆਸ-ਪਾਸ ਦਿੱਤੀਆਂ ਸੀਗੀਆਂ, ਅਸੀਂ ਉਹਨਾਂ ਚੀਜ਼ਾਂ ਨੂੰ ਛੱਡ ਕੇ ਰਸਾਇਣਿਕ ਦਵਾਈਆਂ ਦੀਆਂ ਚੀਜ਼ਾਂ ਤੇ ਆ ਗਏ। ਹੁਣ ਮਾੜਾ ਜਿਹਾ ਛਿੱਕ ਵੀ ਆਉਂਦੀ ਆ, ਅੱਗੇ ਕਹਿੰਦੇ ਜੀ ਆਹ ਫਲਾਨੀ ਚੀਜ਼ ਦੀ ਫੱਕੀ ਦੇ ਦਿਓ, ਹੁਣ ਕੀ ਆਪਾਂ ਕਹਿੰਦੇ ਫਲਾਨੀ ਗੋਲੀ ਦੇ ਦਿਓ, ਠੀਕ ਹੈ? ਤੋ ਜਿਹੜੇ ਰੁੱਖ ਪੌਦੇ ਨੇ, ਸਾਡੀਆਂ ਮੁੱਢਲੀਆਂ ਲੋੜਾਂ, ਮੁੱਢਲੀਆਂ ਲੋੜਾਂ ਕੀ ਨੇ ਸਾਡੀਆਂ ਮਨੁੱਖ ਦੀਆਂ? ਵੈਸੇ ਕੀ ਚਾਹੀਦਾ ਸਾਨੂੰ ਮਨੁੱਖਾਂ ਨੂੰ? ਸਭ ਤੋਂ ਤਿੰਨ ਮੁੱਢਲੀਆਂ ਲੋੜਾਂ ਕਿਹੜੀਆਂ ਨੇ?
ਸਰ ਜੀ, ਨੰਬਰ 1 ਜੀ ਪਾਣੀ।
ਪਾਣੀ।
ਆਹ ਦੱਸੋ। ਆਕਸੀਜਨ।
ਜੀ, ਖਾਣਾ।
ਖਾਣਾ, ਠੀਕ, ਬਹੁਤ ਵਧੀਆ। ਸੋ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ, ਅਹਿਮ ਚੀਜ਼ ਕੀ ਹੈ? ਹਵਾ। ਜੇ ਸਾਹ ਹੀ ਨਾ ਆਇਆ ਤਾਂ ਫਿਰ ਕੁਝ ਨਹੀਂ ਹੋਣਾ, ਹੈ ਨਾ? ਤੇ ਸਾਹ ਲੈਣ ਦੇ ਲਈ ਸਾਨੂੰ ਸ਼ੁੱਧ ਹਵਾ ਦੀ ਲੋੜ ਹੈ। ਫਿਰ ਨੰਬਰ 2 ਤੇ ਹਵਾ ਬਿਨਾਂ ਅਸੀਂ ਕੁਝ ਪਲ ਵੀ ਨਹੀਂ ਰਹਿ ਸਕਦੇ ਤੇ ਕੁਝ ਦਿਨ ਪਾਣੀ ਬਿਨਾਂ ਨਹੀਂ ਰਹਿ ਸਕਦੇ। ਪਾਣੀ ਦੀ ਲੋੜ ਹੈ। ਪਹਿਲਾ ਪਾਣੀ ਜੀਉ ਆ ਜਿਤ ਹਰਿਆ ਸਭ ਕੋਈ ਗਰਮਾਣੀ ਚਾਹੀਦਾ, ਹੈ ਨਾ? ਤੇ ਪਾਣੀ ਦੇ ਹਾਲ, ਜਿਹੜਾ ਪਾਣੀ ਸਾਡਾ ਧਰਤੀ 'ਚ ਕਿੰਨਾ ਥੱਲੇ ਚਲਾ ਗਿਆ, ਜਿਹੜਾ ਪਾਣੀ ਸਾਡੇ ਕੋਲ ਹੈਗਾ ਉਹ ਕਿੰਨਾ ਗੰਦਾ ਹੈ, ਇਹ ਤੁਹਾਨੂੰ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ, ਠੀਕ ਹੈ। ਭੋਜਨ ਜੋ ਅਸੀਂ ਖਾ ਰਹੇ ਆ, ਕਿੰਨੇ ਲੋਕ ਕੰਮ ਕਰ ਰਹੇ ਆ ਹੁਣ ਨਵੇਂ ਨਵੇਂ ਵੀ ਸੈਨਿਕ ਚੀਜ਼ਾਂ ਨਾਲ, ਦਵਾਈਆਂ ਤੋਂ ਬਿਨਾਂ ਵਾਲੀਆਂ ਚੀਜ਼ਾਂ ਹੁਣ ਲੋਕਾਂ ਨੂੰ ਪਸੰਦ ਆਉਣੀਆਂ ਸ਼ੁਰੂ ਹੋ ਗਈਆਂ, ਹਨਾ। ਉਹਦਾ ਕਾਰਨ ਇਹੀ ਹੈ ਕਿ ਸਾਨੂੰ ਪਤਾ ਲੱਗਦਾ ਕਿ ਸਾਨੂੰ ਕਿਹੜੀਆਂ ਚੀਜ਼ਾਂ, ਜ਼ਹਿਰ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ। ਸੋ ਇਹ ਤਿੰਨੇ ਚੀਜ਼ਾਂ ਜਿਹੜੀਆਂ, ਚਾਹੇ ਹਵਾ, ਚਾਹੇ ਪਾਣੀ ਹੈ, ਚਾਹੇ ਸਾਡਾ ਭੋਜਨ ਹੈ, ਇਹ ਸਿੱਧੇ ਜਾਂ ਅਸਿੱਧੇ ਤੌਰ ਤੇ ਰੁੱਖ ਪੌਦਿਆਂ ਨਾਲ ਜੁੜਿਆ ਹੋਇਆ, ਠੀਕ ਹੈ। ਉਹ ਗੱਲ ਹੋਰ ਆ ਕਿ ਜਿਹੜਾ ਸਾਡਾ ਪਿਛਲੇ 25, 30, 50 ਸਾਲ, 100 ਸਾਲ ਵੱਧ ਤੋਂ ਵੱਧ ਲਾ ਲਈਏ, ਉਹਦੇ ਵਿੱਚ ਅਸੀਂ ਹੋਇਆ ਕੀ ਕਿ ਸਾਨੂੰ ਲੱਗਦਾ ਕਿ ਹਰ ਚੀਜ਼ ਮਸ਼ੀਨ ਚੋਂ ਲੰਘ ਕੇ ਹੀ ਅਸੀਂ ਖਾਣੀ ਆ, ਫੇਰ ਹੀ ਵਰਤਣੀ ਆ। ਜਿਵੇਂ ਸਾਡੇ ਆਸ-ਪਾਸ ਕਿੰਨੇ ਤਰ੍ਹਾਂ ਤਰ੍ਹਾਂ ਦੇ ਦਰਖਤ ਬੂਟੇ ਨੇ, ਹੈਗੇ ਆ ਨਾ? ਸਾਡੇ ਬਜ਼ੁਰਗ ਜਾਂ ਸਾਡੇ ਹਜੇ ਵੀ ਪਿੰਡਾਂ ਦੇ ਵਿੱਚ ਬੜੇ ਲੋਕ ਕਰਦੇ ਆ। ਦਾਤਨ ਕਿਹੜੇ ਕਿਹੜੇ ਰੁੱਖ ਦੀ ਹੁੰਦੀ ਹੈ, ਇਹ ਦੱਸੋ।
ਕਿੱਕਰ।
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 ਇੱਕ ਇੱਕ ਕਰਕੇ, ਕਿੱਕਰ, ਨਿੰਮ,
ਟਾਹਲੀ।
ਟਾਹਲੀ।
ਟਾਹਲੀ, ਸਫੈਦਾ, ਹੋਰ?
ਇੱਕ ਜੀ ਰੰਗਲੀ ਦਾਤਣ ਹੁੰਦੀ ਹੈ।
ਦੰਦਾਸਾ ਜਿਹਨੂੰ ਪਹਿਲਾਂ ਕਹਿੰਦੇ ਸੀ, ਹੋਰ ਕੀ?
ਦੇਸੀ ਕਿੱਕਰ।
ਦੇਸੀ ਕਿੱਕਰ, ਅਮਰੂਦ ਦੀ ਵੀ ਕਈ ਲੋਕ ਦਾਤਣ ਕਰ ਲੈਂਦੇ ਆ। ਤਾਂ ਉਹ ਹੁੰਦਾ ਕੀ ਹੈ ਕਿ ਜਿਵੇਂ ਹੁਣ ਆਪਾਂ ਸਾਰੇ, ਮੈਂ ਵੀ ਉਹਨਾਂ ਚੋਂ ਹੀ ਆ, ਮੈਂ ਤਾਂ ਸ਼ਹਿਰ 'ਚ ਰਹਿੰਦਾ, ਆਸ-ਪਾਸ ਸਾਡੇ ਦਰਖਤ ਘੱਟ ਨੇ, ਜਾਂ ਕਈਆਂ ਦੇ ਘਰੇ ਵੀ ਕਿੱਕਰ ਵੀ ਲੱਗੀ ਆ, ਨਿੰਮ ਵੀ ਲੱਗੀ ਆ, ਪਰ ਸਾਡਾ ਕੀ ਆ ਕਿ ਉਹ ਟੂਥ ਜੈਸੀ ਸਫੇਦੀ ਵਾਲੀ ਚਾਹੀਦੀ ਆ, ਹਨਾ। ਸਾਨੂੰ ਟੀਵੀ ਤੇ ਜੋ ਦਿਖਾਇਆ ਜਾਂਦਾ ਕਿ ਟੂਥਪੇਸਟ 'ਚ ਨਮਕ ਹੈਗਾ, ਹੈਨਾ, ਵੀ ਉਹ ਲੈਣੀ ਹੈ ਜਿਹਦੀ ਜ਼ਿਆਦਾ ਚਮਕਦੇ ਆ।
ਹਾਂਜੀ।
ਤਾਂ ਉਹ ਦੰਦਾਂ ਨੂੰ ਚਮਕਾਉਣ ਦੇ ਲਈ ਕੈਮੀਕਲ ਨਹੀਂ ਚਾਹੀਦਾ। ਹੁਣ ਸਾਡੀ ਜੇ ਅੰਦਰੋਂ ਸਿਹਤ ਚਮਕੂਗੀ ਤਾਂ। ਤੇ ਉਹਦੇ 'ਚ ਕੀ ਆ ਕਿ ਇੱਥੇ ਤਾਂ ਰੱਬ ਨੇ ਸਾਨੂੰ ਆਹ ਕਿੱਕਰਾਂ, ਨਿੰਮਾਂ, ਟਾਹਲੀਆਂ, ਸਫੈਦਾ, ਅਮਰੂਦ, ਹੈਨਾ, ਫਲਾਈ ਦੀ ਦਾਤਣ ਪਹਿਲਾਂ ਲੋਕ ਬਹੁਤ ਕਰਦੇ ਹੁੰਦੇ ਸੀ, ਹੁਣ ਫਲਾਈ ਦਾ ਰੁੱਖ ਮਿਲਦਾ ਨਹੀਂ। ਤਾਂ ਇਹ ਚੀਜ਼ਾਂ ਸਾਡੇ ਦਿੱਤੀਆਂ ਸੀ ਵੀ ਤੋੜੋ, ਦਾਤਣ ਕਰੋ ਤੇ ਕਹਾਣੀ ਖਤਮ। ਅਸੀਂ ਕੀ ਕਰਦੇ ਆ ਕਿ ਇੱਕ ਪਹਿਲਾਂ ਪੇਸਟ ਖਰੀਦਦੇ ਆ। ਕਦੇ ਪੇਸਟ ਸਵੇਰੇ ਜਦੋਂ ਕਰਨ ਲੱਗੇ, ਯਾਦ ਕਰਿਓ ਮੇਰੀ ਸ਼ਕਲ, ਕਿ ਇੱਕ ਪੇਸਟ ਤੇ ਪੈਸਿਆਂ ਤੋਂ ਬਿਨਾਂ ਕਿੰਨਾ ਕੁਛ ਲੱਗਦਾ। ਉਹਦਾ ਇੱਕ ਜਿਹੜਾ ਖੋਲ ਬਣਦਾ ਜਿਹਦੇ ਵਿੱਚ ਪੇਸਟ ਪਾਈ ਜਾਂਦੀ ਹੈ, ਪਲਾਸਟਿਕ ਤੋਂ ਬਣਦਾ।
ਉਹਦਾ ਢੱਕਣ ਬਣਦਾ, ਪਲਾਸਟਿਕ ਤੋਂ ਬਣਦਾ, ਜਿਹੜੀ ਉਹਦੇ ਵਿੱਚ ਦਵਾਈ ਪਾਈ ਜਾਂਦੀ ਹੈ, ਉਹ 'ਚ ਕਿੰਨੀਆਂ ਚੀਜ਼ਾਂ ਬਣਦੀਆਂ ਔਰ ਉਹ ਸਾਰੀ ਪੈਕ ਹੋਵੇ ਸਾਡੇ ਕੋਲ ਵੱਖ-ਵੱਖ, ਛੋਟਾ ਸਾਈਜ਼ 50 ਰੁਪਏ ਤੋਂ ਲੈ ਕੇ 200-250 ਰੁਪਏ ਤੱਕ। ਸਾਨੂੰ ਰੱਬ ਨੇ ਫ੍ਰੀ ਦਿੱਤਾ ਸੀ। ਉਹ ਜਿਹੜਾ ਇਹ ਵਾਲਾ ਸਾਡਾ ਲਾਈਫ ਸਟਾਈਲ ਆ, ਸਾਡੀ ਜੀਵਨ ਜਾਚ ਹੈ ਕਿ ਹਰ ਚੀਜ਼ ਦਵਾਈ ਮਤਲਬ ਮਸ਼ੀਨ ਚੋਂ ਕੱਢੀ ਹੋਈ ਵਰਤਣੀ ਹੈ, ਉਹਨੇ ਸਾਡਾ ਬਹੁਤ ਨੁਕਸਾਨ ਕੀਤਾ। ਸਾਡੇ ਘਰਾਂ ਦੇ ਵਿੱਚ, ਹਰ ਘਰ ਦੇ ਵਿੱਚ ਪਹਿਲਾਂ ਸਬਜ਼ੀਆਂ ਲੋਕ ਘਰੇ ਲਾਉਂਦੇ ਹੁੰਦੇ ਸੀ, ਛੋਟੇ ਮੋਟੇ ਬੂਟੇ ਜਿਹੜੇ ਦਵਾਈਆਂ ਵਾਲੇ ਘਰੇ ਹੁੰਦੇ ਸੀ। ਕੋਈ ਵੀ ਬਿਮਾਰੀ ਹੁੰਦੀ ਸੀ, ਉਹਦਾ ਇਲਾਜ ਕਿੱਥੇ ਹੁੰਦਾ ਸੀ? ਰਸੋਈ 'ਚ ਹੁੰਦਾ ਸੀ। ਹੁਣ ਅਸੀਂ ਇਲਾਜ ਲੱਭਣ ਲਈ ਡਾਕਟਰ ਦੇ ਜਾਂਦੇ ਹਾਂ। ਡਾਕਟਰ ਨੂੰ ਪਹਿਲਾਂ 500-700 ਰੁਪਏ ਫੀਸ ਦਿੰਦੇ ਹਾਂ, ਫਿਰ ਉਹ 1000 2000 ਦਾ ਟੈਸਟ ਲਿਖ ਦਿੰਦਾ, ਫਿਰ ਉਹ ਦਵਾਈਆਂ ਲੈਂਦੇ 500-400 ਦੀਆਂ, ਤੇ ਕਹਾਣੀ ਕਿੱਥੇ ਚਲੀ ਗਈ ਤੇ ਕਿੱਥੇ ਉਹ ਸਾਰਾ ਕੁਝ ਕਿੱਥੇ ਸੀਗਾ? ਘਰ 'ਚ। ਹੁਣ ਤੁਸੀਂ ਸਾਰਿਆਂ ਨੇ ਇੱਕ ਇੱਕ, ਜਿਹਨੂੰ ਨਾ ਪਤਾ ਹੋਊਗਾ ਕੋਈ ਗੱਲ ਨਹੀਂ, ਦਵਾਈਆਂ ਵਾਲੇ ਬੂਟੇ ਦਾ ਨਾਮ ਦੱਸੋ। ਕੋਈ ਬੂਟਾ ਜਿਹ ਤੋਂ ਕੋਈ ਆਪਾਂ ਦਵਾਈਆਂ ਵਾਂਗੂ, ਜਿਵੇਂ ਪੁਰਾਣੇ ਵੇਲੇ 'ਚ ਕਹਿੰਦੇ ਹੁੰਦੇ ਹਰੜ, ਬਹੇੜਾ, ਆਂਵਲਾ, ਤਿੰਨੋਂ ਘਰ ਦੇ ਵੈਦ, ਜਾਂ ਹੋਰ ਵੀ ਬੜੇ ਬੂਟੇ ਨੇ।
ਨਿੰਮ।
ਨਿੰਮ, ਇੱਕ ਇੱਕ ਹੀ ਦੱਸਣਾ, ਠੀਕ ਆ? ਸਾਡੇ ਖਰਾਬੀ ਪੇਟ 'ਚ ਹੁੰਦੀ ਆ, ਫੇਸ ਤੇ ਨਹੀਂ ਹੁੰਦੀ। ਜੇ ਤੁਹਾਡਾ ਪੇਟ ਸਾਫ਼ ਹੈ, ਪੇਟ ਚੰਗੀਆਂ ਚੀਜ਼ਾਂ ਤੁਸੀਂ ਖਾਂਦੇ ਹੋ ਤਾਂ ਮੂੰਹ ਸਾਫ਼ ਰਹੇਗਾ। ਕਾਲੀ ਮਿਰਚ।
ਮਾਨਯੋਗ ਪ੍ਰੋਜੈਕਟ ਡਾਇਰੈਕਟਰ ਲੱਖੇ ਵਾਲੀ ਜੀ ਔਰ ਸਾਡੇ ਡਿਪਟੀ ਡਾਇਰੈਕਟਰ ਤਰਸੇਮ ਜੀ ਤੇ ਬਾਕੀ ਸਾਰੇ ਪਾਰਟੀਸਪੈਂਟ, ਆਪਾਂ ਪਹਿਲਾਂ ਗੁਰੂ ਕੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੀ ਖੁਸ਼ੀ ਹੋਈ ਕਿਉਂਕਿ ਇਹ ਕਹਿੰਦੇ ਆ ਵੀ ਜਿੱਥੇ ਜਿਹੜੇ ਘਰ ਦੇ ਵਿੱਚ ਔਰਤ ਪਰਿਵਾਰ ਦੀ ਸਕਿਲਡ ਹੈਗੀ ਹੈ, ਉਹਨੂੰ ਜਾਣਕਾਰੀ ਹੈ ਆਪਣੇ ਕਿੱਤੇ ਨਾਲ ਸੰਬੰਧਿਤ ਬਾਕੀ ਸਾਰੇ ਕਿੱਤਿਆਂ ਦੀ, ਤਾਂ ਉਹ ਘਰ ਜਿਹੜਾ ਹੈ ਤਰੱਕੀਆਂ ਕਰਦਾ। ਔਰਤ ਦਾ ਬਹੁਤ ਵੱਡਾ ਯੋਗਦਾਨ ਹੈ ਸਾਡੀ ਸ਼ੁਰੂ ਤੋਂ ਲੈ ਕੇ ਅੱਜ ਤੱਕ ਜੋ ਤਰੱਕੀ ਹੋਈ ਹੈ, ਭਾਵੇਂ ਉਹ ਪਰਿਵਾਰ ਦੀ ਤਰੱਕੀ ਹੈ, ਭਾਵੇਂ ਪਿੰਡ ਦੀ ਤਰੱਕੀ ਹੈ, ਭਾਵੇਂ ਦੇਸ਼ ਦੀ ਤਰੱਕੀ ਹੈ, ਉਹਦੇ ਪਿੱਛੇ ਔਰਤ ਦਾ ਬਹੁਤ ਵੱਡਾ ਹੱਥ ਹੈ। ਔਰ ਦੂਜੇ ਪਾਸੇ ਜੇ ਆਪਾਂ ਕਹਿ ਦਈਏ ਵੀ ਜਿੱਥੇ ਕੋਈ ਡਾਊਨਫਾਲ ਹੁੰਦੀ ਹੈ ਤੇ ਉੱਥੇ ਵੀ ਔਰਤ ਦਾ ਨਾ ਉਸ ਬਰਾਬਰ ਪਹੁੰਚਣਾ ਜਾਂ ਕਾਬਲੀਅਤ ਘੱਟ ਹੋਣੀ, ਉੱਥੇ ਉਹ ਜਿਹੜੇ ਪਰਿਵਾਰ ਆ ਉਹ ਫਿਰ ਉਨੀ ਤਰੱਕੀ ਨਹੀਂ ਕਰ ਸਕਦੇ। ਸੋ ਅਸੀਂ ਮਹਿਕਮੇ ਵੱਲੋਂ ਜਿਹੜੀ ਤੁਹਾਨੂੰ ਕਿੱਤਾ ਮੁਖੀ ਕੋਰਸ ਹੈ ਉਹਨਾਂ ਬਾਰੇ ਭਾਵੇਂ ਪੂਰੀ ਜਾਣਕਾਰੀ ਨਾ ਪ੍ਰਾਪਤ ਹੋ ਸਕੇ, ਪਰੰਤੂ ਜਿੰਨੀ ਜਾਣਕਾਰੀ ਦੀ ਸਾਨੂੰ ਘਰੇ ਲੋੜ ਹੈ, ਜਿਵੇਂ ਘਰੇਲੂ ਬਗੀਚੀ ਦੀ ਗੱਲ ਕਰ ਲਈਏ ਵੀ ਜਿਹਦੇ ਘਰੇ 10 ਬੀਜ ਲੱਗੇ ਆ, ਕੋਈ ਵੱਲਾਂ ਚਾਰ ਲੱਗੀਆਂ ਹੈ, ਸਬਜ਼ੀ ਵਾਲੀਆਂ, ਤਾਂ ਉਹਨੂੰ ਸਬਜ਼ੀ ਜਿਹੜੀ ਹੈ ਉਹ ਆਪਦੀ ਮਿਲ ਜੇ ਤਾਂ ਘੱਟੋ ਘੱਟ 100 ਰੁਪਈਏ ਦਾ ਕੰਮ ਉਹ ਦਿਹਾੜੀ ਦਾ ਔਰਤ ਨੇ ਕਰ ਲਿਆ। 100 ਰੁਪਈਏ ਦੇ ਨਾਲ ਨਾਲ ਜਿਹੜੀ ਉਹਦੀ ਕੁਆਲਿਟੀ ਹੈ ਪ੍ਰੋਡਕਟ ਦੀ, ਉਹ ਬਹੁਤ ਮਾਇਨਾ ਰੱਖਦੀ ਹੈ। ਬਾਹਰੋਂ ਅਸੀਂ ਮਤਲਬ ਸਪਰੇਆਂ ਖਾਦਾਂ ਵਾਲੇ ਜਿਹੜੇ ਸਬਜ਼ੀਆਂ ਉਹ ਲੈਂਦੇ ਹਾਂ, ਤੇ ਘਰੇ ਤੁਸੀਂ ਨਾਲੇ ਤਾਂ ਬਿਨਾਂ ਪੈਸੇ ਤੋਂ, ਨਾਲੇ ਪੂਰੀ ਜਿਹੜੀ ਵਧੀਆ ਔਰਗੈਨਿਕ ਸਬਜ਼ੀ ਹੈ, ਜਿਹਦੀ ਸਾਨੂੰ ਸਿਹਤ ਵਾਸਤੇ ਬਹੁਤ ਵੱਡੀ ਲੋੜ ਆ, ਉਹ ਪੈਦਾ ਕਰੋਗੇ। ਮੈਂ ਜੇ ਪਿੱਛੇ ਝਾਤ ਮਾਰੀਏ ਤਾਂ ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ ਘਰੇ ਉਹਨਾਂ ਨੇ ਖੇਸ ਬੁਣਨੇ, ਘਰੇ ਹੀ ਸਾਰਾ ਆਹ ਡੇਅਰੀ ਦਾ ਧੰਦਾ ਜਿਹੜਾ ਹੈ ਉਹ ਚਲਾਉਣਾ, ਸਬਜ਼ੀ ਭਾਜੀ ਵਾਲਾ, ਈਵਨ ਪੱਠੇ ਪਾ ਕੇ ਪਸ਼ੂਆਂ ਦਾ ਜਿਹੜਾ ਕੰਮ ਧੰਦੇ ਦਾ ਕੰਮ ਆ, ਉਹ ਵੀ ਲੇਡੀ ਸਾਂਭਦੀਆਂ ਸੀਗੀਆਂ। ਸਾਡੀਆਂ ਮਾਵਾਂ, ਬਜ਼ੁਰਗਾਂ, ਭੈਣਾਂ ਉਹੀ ਕਰਦੀਆਂ ਸੀ ਤੇ ਖੇਤੀ ਦਾ ਕੰਮ ਜਿਹੜਾ ਹੈਗਾ ਉਹ ਬੰਦੇ ਜਿਹੜੇ ਆ ਕਰਦੇ ਸੀ। ਔਰ ਉਹ ਸਾਰਾ ਜਿਹੜਾ ਘਰ ਹੈ, ਉਹ ਪਰਿਵਾਰ ਹੈ, ਉਹ ਦਿਨੇ ਕੰਮ ਕਰਦੇ ਸੀ ਤੇ ਸਾਰੇ ਖੁਸ਼ ਰਹਿੰਦੇ ਸੀ। ਮਿਲ ਮਿਲ ਬੈਠ ਕੇ, ਜਿਵੇਂ ਆਪਾਂ ਹੁਣ ਬੈਠੇ ਹਾਂ, ਸ਼ਾਮ ਨੂੰ ਇਸੇ ਤਰ੍ਹਾਂ ਉਹਨਾਂ ਨੇ ਮਿਲ ਬੈਠ ਕੇ ਖੁਸ਼ੀ ਖੁਸ਼ੀ ਆਪਦਾ ਰੋਟੀ ਪਾਣੀ ਖਾਣਾ ਪੀਣਾ ਤੇ ਅਗਲੇ ਦਿਨ ਉੱਠਣਾ, ਫੇਰ ਉਸੇ ਕੰਮ ਉਸੇ ਧੰਦੇ ਲੱਗ ਜਾਣਾ। ਇੱਥੋਂ ਤੱਕ।
ਹਾਂਜੀ, ਹੁਣ 2 ਵੱਜ ਚੁੱਕੇ ਆ ਤੇ ਹੁਣ ਜਿਹੜਾ ਸਾਡਾ ਬ੍ਰੇਕ ਹੋ ਗਈ ਆ ਤੇ ਆਓ ਸਾਰੇ ਖਾਣਾ ਖਾ ਲਈਏ ਤੇ ਇਸ ਤੋਂ ਬਾਅਦ ਅੱਗੇ ਦਾ ਪ੍ਰੋਗਰਾਮ ਸ਼ੁਰੂ ਹੋਵੇਗਾ। ਤੇ ਇੱਥੇ ਜਿਹੜੀ ਸਾਡੀ ਸੇਵਾ ਬਹੁਤ ਵਧੀਆ ਤਰੀਕੇ ਨਾਲ ਕੀਤੀ ਗਈ, ਸਾਰਾ ਜਿਹੜਾ ਪ੍ਰਬੰਧ ਸੀ ਦਫ਼ਤਰ ਵੱਲੋਂ ਬਹੁਤ ਵਧੀਆ ਕੀਤਾ ਹੋਇਆ ਸੀਗਾ। ਤੇ ਅੱਗੇ ਦਾ ਪ੍ਰੋਗਰਾਮ ਵੀ ਦਿਖਾਉਣੇ ਆ ਤੁਹਾਨੂੰ। ਹਾਂਜੀ, ਅੱਜ ਸਾਡਾ First Day ਸੀ ਤੇ ਅੱਜ ਇੱਥੇ ਹੀ ਪ੍ਰੋਗਰਾਮ ਖਤਮ ਹੁੰਦਾ ਤੇ ਦਿਖਾਵਾਂਗੇ ਅਗਲਾ ਪ੍ਰੋਗਰਾਮ ਕੱਲ੍ਹ ਦਾ। ਤੇ ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Thanks for watching.